ਵਿੱਚ ਸਜ ਬੈਠੇ ਨੇ। ਆਓ ਆਪਣੇ ਸਮੇਂ ਨੂੰ, ਜੀਵਨ ਨੂੰ ਸਫਲਾ ਕਰਨ ਦੇ ਲਈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਬਾਣੀ ਦੀ ਵਿਚਾਰ ਨਾਲ ਜੁੜੀਏ। ਮਹਾਰਾਜ ਦਾ ਫਰਮਾਨ ਹੈ, ਕਿਉ ਰਹੀਐ ਚੱਲਣਾ ਪਰਥਾਏ। ਕਹਿੰਦੇ ਦੁਨੀਆ ਦੇ ਉੱਤੇ ਕੋਈ ਟਿਕਦਾ ਨਹੀਂ ਹੈ। ਪਰਥਾਏ ਤੋਂ ਭਾਵ ਹੈ ਪਰਲੋਕ ਗਮਨ ਕਰਨਾ। ਹਰ ਇੱਕ ਨੂੰ ਦੁਨੀਆ ਤੋਂ ਜਾਣਾ ਪੈਂਦਾ ਹੈ। ਮਰਨ ਲਿਖਾਏ ਮੰਡਲ ਮਹਿ ਆਏ। ਮੌਤ ਤੋਂ ਭਾਵ ਇਹ ਲਿਆ ਜਾਂਦਾ ਹੈ ਵੀ ਇਹ ਦੁਨੀਆ ਜੋ ਕੁਝ ਵੇਖਦੇ ਹੋ ਉਹਦਾ ਖੁਰਾ ਖੋਜ ਮਿਟੇਗਾ। ਚਿਲਮਿਲ ਬਿਸੀਅਰ ਦੁਨੀਆ ਫਾਨੀ। ਫਾਰਸੀ ਦੇ ਸਾਰੇ ਇਹ ਲਫ਼ਜ਼ ਨੇ। ਚਿਲਮਿਲ ਦਾ ਭਾਵ ਹੁੰਦਾ ਹੈ ਵਿਦੁੱਤ, ਬਿਜਲੀ ਨੂੰ ਕਹਿੰਦੇ ਨੇ। ਹੁਣ ਦੇਖਣ ਨੂੰ ਬਿਜਲੀ ਸੁੰਦਰ ਲੱਗਦੀ ਹੈ, ਪ੍ਰਕਾਸ਼ਵਾਨ ਲੱਗਦੀ ਹੈ, ਪਰ ਉਹਦੀ ਹਸਤੀ ਰੰਚਕ ਮਾਤਰ ਸਮਾਂ ਹੀ ਰਹਿੰਦੀ ਹੈ, ਕੋਈ ਬਹੁਤਾ ਲੰਬੇਰਾ ਸਮਾਂ ਨਜ਼ਰੀ ਨਹੀਂ ਆਉਂਦੀ। ਦੁਨੀਆ ਰੰਗੀਨ ਬੜੀ ਹੈ, ਸੁੱਖ ਸਹੂਲਤਾਂ ਬੜੀਆਂ ਨੇ, ਖੇੜੇ ਖੁਸ਼ੀਆਂ ਇੱਥੇ ਬੜੀਆਂ ਨੇ। ਮਹਾਰਾਜ ਕਹਿੰਦੇ ਨੇ ਪਰ ਇਹਦੀ ਹਸਤੀ ਬਿਜਲੀ ਵਾਂਗੂ ਰੰਚਕ ਮਾਤਰ ਹੈ, ਥੋੜਾ ਸਮਾਂ ਹੈ। ਜਿਵੇਂ ਝੱਟ ਬਿਜਲੀ ਫਨਾ ਹੁੰਦੀ ਹੈ, ਇਹ ਦੁਨੀਆ ਫਨਾ ਹੋ ਜਾਂਦੀ ਹੈ। ਬਿਸੀਅਰ ਦਾ ਭਾਵ ਫਾਰਸੀ ਵਿੱਚ ਲਿਆ ਜਾਂਦਾ ਹੈ ਬਹੁਤੀ ਬਹੁਤੀ ਚਮਕ ਹੈ ਜਿਸ ਦੀ, ਬਹੁਤਾ ਪ੍ਰਕਾਸ਼ ਹੈ ਜਿਸ ਦਾ, ਜਿਸ ਨੂੰ ਪਕੜਨ ਨੂੰ ਚਿੱਤ ਕਰਦਾ ਹੈ, ਛੱਡਣ ਨੂੰ ਮਨ ਨਹੀਂ ਕਰਦਾ। ਸੋ ਐਸੀ ਜਿਹੜੀ ਦੁਨੀਆ ਹੈ ਆਪਾਂ ਨਹੀਂ ਛੱਡਣੀ ਚਾਹੁੰਦੇ, ਪਰ ਉਹ ਛਡਾ ਲੈਂਦਾ ਹੈ। ਕਾਲ ਨੇ ਕੁਝ ਮਰਿਆਦਾ ਐਸੀ ਘੜੀ ਹੋਈ ਹੈ। ਕਾਲੂਬ ਅਕਲ ਮਨ ਗੋਰ ਨਾ ਮਾਨੀ। ਮਹਾਰਾਜ ਕਹਿੰਦੇ ਅਸਲ ਵਿੱਚ ਇਹ ਕਾਲੂਬ ਦਿਲ ਨੂੰ ਕਿਹਾ ਹੈ ਸੰਬੋਧਿਤ ਕਰਕੇ।
ਅਸਲ ਵਿੱਚ ਤੇਰਾ ਘਰ ਗੋਰ ਹੈ, ਕਬਰ ਹੈ, ਮੜੀਆਂ ਨੇ। ਕਹਿ ਦਿੰਦੇ ਨਾ ਬੰਦਾ ਉੱਥੇ ਗਿਆ ਜਿੱਥੋਂ ਮੁੜ ਕੇ ਨਹੀਂ ਆਉਂਦਾ, ਇਹਦਾ ਮਤਲਬ ਕੋਈ ਘਰ ਹੈ ਜਿੱਥੇ ਸੂਖਸ਼ਮ ਸਰੀਰ ਟਿਕੇਗਾ। ਤੇ ਜਿਸ ਘਰ ਵਿੱਚ ਥੋੜਾ ਸਮਾਂ ਰਹਿਣਾ ਹੋਵੇ ਉਹ ਸਥਿਰ ਨਹੀਂ ਹੁੰਦਾ। ਕੋਈ ਪੈਂਤੀ ਸਾਲ ਕੱਢਦਾ, ਕੋਈ ਚਾਲੀ, ਕੋਈ ਪੰਜਾਹ, ਕੋਈ ਸੱਠ ਸਾਲ। ਪਰ ਜਦੋਂ ਵੀ ਮੌਤ ਹੁੰਦੀ ਹੈ, ਆਪਾਂ ਅਗਲੇ ਦੇ ਘਰ ਜਾ ਕੇ ਦੁੱਖ ਵੰਡਾਉਂਦੇ ਹੋਏ ਪੁੱਛਦੇ ਆਂ ਕੀ ਹੋਇਆ ਹੈ, ਕਿੱਥੇ ਗਏ ਨੇ, ਤੇ ਕਿਹਾ ਜਾਂਦਾ ਉੱਥੇ ਗਏ ਜਿੱਥੋਂ ਕੋਈ ਆਉਂਦਾ ਨਹੀਂ। ਅਸਲ ਮਹਾਰਾਜ ਕਹਿੰਦੇ ਘਰ ਉਹੀ ਹੈ ਜਿੱਥੋਂ ਕੋਈ ਆਉਂਦਾ ਨਹੀਂ। ਜੋ ਕੁਝ ਵੀ ਆਪਾਂ ਵੇਖ ਰਹੇ ਹਾਂ ਨਜ਼ਰੀ ਆ ਰਿਹਾ ਹੈ, ਦੀਨ ਦੁਨੀਆ ਦੇ ਮਾਲਕ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਹਿੰਦੇ ਮਿਟੇਗਾ। ਕਰੀ ਲੋਹ ਕਲਮੰ ਲਿਖਿਓ ਲੇਖ ਮਾਥੰ, ਸਭੈ ਜੇਰ ਕੀਨੇ ਬਲੀ ਕਾਲ ਹਾਥੰ। ਜੇਰ ਕਹਿੰਦੇ ਨੇ ਜਿੱਤ ਲੈਣਾ। ਫਾਰਸੀ ਵਿੱਚ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਹਿੰਦੇ ਨੇ ਠੀਕ ਹੈ, ਮਹਾਪੁਰਸ਼ ਆਏ, ਅਵਤਾਰ ਆਏ, ਭਗਵਾਨ ਆਏ, ਜਾਂ ਆਮ ਲੋਕਾਈ ਦੁਨੀਆ ਤੇ ਆਈ, ਪਰ ਮੌਤ ਨੇ ਸਭ ਨੂੰ ਜੇਰ ਕੀਤਾ ਹੈ। ਦੁਨੀਆ ਜਿੱਤਣ ਵਾਲੇ ਮੌਤ ਅੱਗੇ ਹਾਰ ਜਾਂਦੇ ਨੇ। ਤੁਸੀਂ ਰੋਜ਼ ਪੜ੍ਹਦੇ ਹੋ ਚਤਰ ਚੱਕਰ ਕਰਤਾ, ਚਤਰ ਚੱਕਰ ਹਰਤਾ। ਚੌਹਾਂ ਚੱਕਾਂ ਨੂੰ ਪੈਦਾ ਕਰਕੇ ਫਿਰ ਮਿਟਾ ਦੇਣਾ, ਇਹ ਪ੍ਰਮਾਤਮਾ ਦਾ ਸੁਭਾਅ ਹੈ। ਸਾਡੇ ਲਈ ਪੈਦਾਇਸ਼ ਖੁਸ਼ੀ ਦਾ ਵਿਸ਼ਾ ਹੈ, ਮਿਟਣਾ ਵੈਰਾਗ ਦਾ ਵਿਸ਼ਾ ਹੈ। ਰੱਬ ਲਈ ਕਹਿੰਦੇ ਇੱਕ ਖੇਲ ਹੈ, ਇੱਕ ਤਮਾਸ਼ਾ ਹੈ। ਰਾਜਸਥਾਨ ਵੱਲ ਤੁਸੀਂ ਦੇਖਿਆ ਹੋਵੇਗਾ, ਉਹ ਗੁੱਡੇ ਗੁੱਡੀਆਂ ਖਿਡਾਉਂਦੇ ਨੇ, ਪੁਤਲਿਆਂ ਨੂੰ ਨਚਾਉਂਦੇ ਨੇ ਰੱਸੀਆਂ ਧਾਗੇ ਜੇ ਬੰਨ੍ਹ ਕੇ। ਉਹ ਘੰਟਾ ਦੋ ਘੰਟੇ ਖੇਲ ਦਿਖਾ ਕੇ ਫਿਰ ਉਹ ਜਿਹੜੇ ਬਾਜ਼ੀਗਰ ਨੇ ਉਹ ਟਿਕ ਜਾਂਦੇ ਨੇ, ਗੁੱਡੇ ਗੁੱਡੀਆਂ ਡਿੱਗ ਪੈਂਦੇ ਨੇ, ਫਿਰ ਅਗਲੇ ਮੇਲੇ ਵੱਲ ਤੁਰ ਪੈਂਦੇ ਨੇ। ਇੱਦਾਂ ਖੰਡ ਬ੍ਰਹਮੰਡ ਇਹ ਜਿਹੜੀ ਰਚਨਾ ਹੈ ਪਰਮਾਤਮਾ ਲਈ ਇੱਕ ਖੇਲ ਹੈ। ਉਹ ਆਪ ਉਪਰਾਮ ਰਹਿੰਦਾ ਹੈ, ਕਿਸੇ ਨਾਲ ਜੁੜਿਆ ਨਹੀਂ। ਮਹਾਰਾਜ ਕਹਿੰਦੇ ਇਹ ਜੋ ਦੁਨੀਆ ਸਿਹਰ ਮੇਲਾ ਦਸਤਗੀਰੀ ਨਾਹੇ। ਦਸਤ ਹੱਥ ਨੂੰ ਕਹਿੰਦੇ ਨੇ, ਗੀਰੀ ਫੜ ਲੈਣਾ। ਉਹ ਬਾਜੀਗਰ ਦਾ ਜਿਹੜਾ ਮੇਲੇ ਵਿੱਚ ਪਾਇਆ ਖੇਲ ਹੈ ਉਹ ਹੱਥ ਨਹੀਂ ਆਇਆ ਕਦੇ ਵੀ। ਬਾਜੀਗਰ ਤੁਰ ਪੈਂਦਾ ਹੈ, ਉਹਦੇ ਚੋਂ ਨਿਕਲਦਾ ਕੁਝ ਨਹੀਂ ਹੈ, ਘੜੀ ਪਲ ਰੌਣਕ ਮੇਲਾ ਹੈ। ਸੋ ਮਹਾਰਾਜ ਕਹਿੰਦੇ ਦੁਨੀਆ ਦਾ ਖੇਲ ਸਹਿਰ ਹੈ, ਸਹਿਰ ਹੈ। ਅਰਬੀ ਵਿੱਚ ਸਹਿਰ ਜਾਦੂ ਟੂਣੇ ਨੂੰ ਕਹਿੰਦੇ ਨੇ।
ਜਿਵੇਂ ਜਾਦੂ ਟੂਣਾ ਇੰਦਰਜਾਲ ਸਦੀਵੀ ਨਹੀਂ ਹੁੰਦਾ, ਇਹ ਦੁਨੀਆ ਦਾ ਮੇਲਾ ਸਦੀਵੀ ਨਹੀਂ ਹੈ। ਉਪਜੈ ਨਿਪਜੈ ਨਿਪਜ ਸਮਾਈ। ਮਾਤਾ ਦੇ ਗਰਭ ਵਿੱਚ ਬੀਜ ਟਿਕਦਾ ਹੈ, ਬੱਚਾ ਪੈਦਾ ਹੁੰਦਾ ਹੈ, ਨਿਪਜਦਾ ਹੈ। ਪੈਦਾ ਹੋਣ ਤੋਂ ਬਾਅਦ ਫਿਰ ਤੱਤਾਂ ਵਿੱਚ ਸਮਾ ਜਾਂਦਾ ਹੈ, ਸ਼ਾਂਤ ਹੋ ਜਾਂਦਾ ਹੈ। ਨੈਣਹੁ ਦੇਖਤ ਇਹ ਜਗ ਜਾਈ, ਵੇਂਦਿਆਂ ਵੇਂਦਿਆਂ ਹੀ ਪਰਿਵਾਰ ਦੇ ਮੈਂਬਰ ਤੁਰੇ ਜਾ ਰਹੇ ਨੇ, ਸੱਜਣ ਮਿੱਤਰ ਤੁਰੇ ਜਾ ਰਹੇ ਨੇ। ਸੋ ਕਹਿੰਦੇ ਦਾਵਾ ਨਾ ਕਰ, ਲਾਜ ਨਾ ਮਰਹੁ ਕਹੋ ਘਰ ਮੇਰਾ, ਅੰਤ ਕੀ ਬਾਰ ਨਹੀਂ ਕਛ ਤੇਰਾ। ਇਹ ਗੁਜ਼ਰਾਨ ਹੈ ਕੋਠੀਆਂ ਕਾਰਾਂ ਤੇ ਪਰਿਵਾਰ, ਦਾਵਾ ਨਹੀਂ ਵੀ ਮੇਰਾ ਹੈ। ਇਹਨੂੰ ਮਹਾਰਾਜ ਕਹਿੰਦੇ ਗੁਜ਼ਰਾਨ ਹੀ ਸਮਝੀਏ, ਇਹਨੂੰ ਮੰਜ਼ਿਲ ਨਾ ਬਣਾਈਏ। ਅਸੀਂ ਮੰਜ਼ਿਲ ਬਣਾ ਲੈਂਦੇ ਹਾਂ ਮਹਿਲਾਂ ਨੂੰ, ਪੈਸੇ ਨੂੰ। ਇਹ ਨਹੀਂ ਕਹਿੰਦੇ ਵੀ ਇਹ ਸਭ ਕੁਝ ਛੱਡ ਕੇ ਜੰਗਲੀ ਚਲੇ ਜਾਓ, ਕਹਿੰਦੇ ਆਨੰਦ ਨਾਲ ਵਰਤੋ ਜੋ ਮਿਲਿਆ ਹੈ। ਇੰਨੀ ਪਕੜ ਨਾ ਬਣਾਓ ਵੀ ਦਾਵਾ ਕਰੋ ਇਹ ਸਾਡਾ ਹੈ। ਕਹਿੰਦੇ ਕੁਝ ਪਾਸ ਨਹੀਂ ਟਿਕਦਾ, ਸਭ ਛੱਡ ਕੇ ਤੁਰਨਾ ਪੈਂਦਾ ਹੈ। ਅੱਛਾ, ਜਿੰਨੀ ਪਕੜ ਬਣਾਵਾਂਗੇ ਉਨੀ ਮੁਸ਼ਕਲ ਆਉਂਦੀ ਹੈ ਛੱਡਣ ਲੱਗਿਆ। ਜਦੋਂ ਉਪਰਾਮਤਾ ਹਾਸਲ ਕਰਾਂਗੇ ਫਿਰ ਖੇੜੇ ਨਾਲ ਬੰਦਾ ਚੱਲ ਪੈਂਦਾ ਹੈ। ਕਹੋ ਕਬੀਰ ਸੁਨਹੁ ਰੇ ਗੁਨੀਆਂ, ਬਿਨਸੈ ਗੋ ਰੂਪ ਦੇਖੈ ਸਭ ਦੁਨੀਆ। ਕਬੀਰ ਕਹਿੰਦੇ ਗੁਣਵਾਨ ਲੋਕੋ, ਚਤੁਰ ਲੋਕੋ, ਚੰਚਲ ਲੋਕੋ, ਬਹੁਤਾ ਗਿਆਨੀਆਂ ਨੂੰ ਸੰਬੋਧਿਤ ਕਰਕੇ ਕਿਹਾ, ਗੁਣੀਆਂ ਨੂੰ, ਕਿਉਂਕਿ ਚਤੁਰ ਬੰਦਾ ਜਿਹੜਾ ਹੈ ਉਹ ਸਮਝਦਾ ਹੈ ਵੀ ਦੁਨੀਆ ਠੱਗ ਲਈ, ਸ਼ਾਇਦ ਕਾਲ ਠੱਗਿਆ ਜਾਵੇਗਾ। ਕਹਿੰਦੇ ਇਸ ਗੱਲ ਨੂੰ ਸਮਝ ਲੈ, ਤੇਰੇ ਦੇਖਦਿਆਂ ਦੇਖਦਿਆਂ ਸਰਵਨਾਸ਼ ਹੋਵੇਗਾ, ਸਭ ਮਿਟਣਗੇ। ਚਲਾਕੀ ਕਾਲ ਅੱਗੇ ਨਾ ਚੱਲੀ ਹੈ। ਹੁਣ ਕਈ ਵਾਰ ਆਪਾਂ ਦਾੜਾ ਕਾਲਾ ਕਰ ਲੈਨੇ, ਮੂੰਹ ਕਾਲਾ ਕਰ ਲਈਦਾ, ਇਹਦਾ ਮਤਲਬ ਇਹ ਨਹੀਂ ਹੈ ਵੀ ਉਹ ਭੁਲੇਖਾ ਖਾਵੇਗਾ ਕਾਲ ਵੀ ਇਹ ਬਜ਼ੁਰਗੀ ਵਿੱਚ ਨਹੀਂ, ਜਵਾਨੀ ਵਿੱਚ ਹੈ। ਲੋਕਾਂ ਨੂੰ ਠੱਗਣਾ ਹੋਰ ਵਿਸ਼ਾ ਹੈ, ਕਾਲ ਕਦੇ ਠੱਗਿਆ ਨਹੀਂ ਜਾਂਦਾ। ਜਾਲ ਬਧੇ ਸਭ ਹੀ ਮ੍ਰਿਤ ਕੇ, ਕੋ ਰਾਮ ਰਸੂਲ ਨਾ ਬਾਚਨ ਪਾਏ। ਦਾਨਵ ਦੇਵ ਫਨਿੰਦ ਧਰਾ ਧਰ, ਭੂਤ ਭਵਿਖ ਉਪਾਏ ਮਿਟਾਏ। ਅੰਤ ਮਰੇ ਪਛੁਤਾਏ ਪ੍ਰਿਥੀ ਪਰ, ਜੇ ਜਗ ਮੈਂ ਅਵਤਾਰ ਕਹਾਏ। ਰੇ ਮਨ ਲੈਲ ਅਕੇਲ ਹੀ ਕਾਲ ਕੇ, ਲਾਗਤ ਕਾਹੇ ਨਾ ਪਾਇਨ ਧਾਏ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਪੁਰਜ਼ੋਰ ਕਲਮ ਨਾਲ ਕਹਿੰਦੇ ਨੇ, ਦੁਨੀਆ ਦੇ ਉੱਤੇ ਬੜੇ ਅਵਤਾਰ ਕਹਾਉਣ ਵਾਲੇ ਪੈਦਾ ਹੋਏ, ਭਗਵਾਨ ਕਹਾਉਣ ਵਾਲੇ ਪੈਦਾ ਹੋਏ, ਜਿਨ੍ਹਾਂ ਦੀ ਪੂਜਾ ਦੁਨੀਆ ਨੇ ਕੀਤੀ ਹੈ, ਚਾਹੇ ਉਹ ਰਾਮ ਹੈ ਤੇ ਚਾਹੇ ਉਹ ਕੋਈ ਰਹਿਬਰ ਰਸੂਲ ਹੈ, ਕਾਲ ਅੱਗੇ ਕੋਈ ਨਹੀਂ ਟਿਕੇਗਾ। ਨਾ ਕੋਈ ਟਿਕ ਸਕਿਆ ਹੈ, ਨਾ ਕਿਸੇ ਨੂੰ ਕਾਲ ਛੱਡਦਾ ਹੀ ਹੈ। ਦਾਨਵ ਵੀ ਆਏ ਇੱਥੇ, ਦੈਂਤ ਬਿਰਤੀ ਮਾੜੇ ਕਰਮ ਕਰਨ ਵਾਲੇ ਵੀ ਆਏ, ਦੇਵਤੇ ਮਹਾਪੁਰਸ਼ ਵੀ ਆਏ ਇੱਥੇ, ਬੜੇ ਬੜੇ ਨਾਗਾਂ ਦੇ ਰਾਜੇ ਇੱਥੇ ਪੈਦਾ ਹੋਏ, ਧਰਾ ਧਰ ਪਰਬਤ ਜਿੱਤਣ ਵਾਲੇ ਵੀ ਆਏ ਇੱਥੇ। ਧਰਤੀ ਜਿੱਤ ਲਈ, ਪਰਬਤ ਜਿੱਤ ਲਏ, ਭੂਤ ਭਵਿੱਖ ਨਜ਼ਰਸ਼ਾਨੀ ਕਰ, ਐਸੇ ਕਿੰਨੇ ਕੁ ਰਾਜੇ ਦੇਵਤੇ ਮਹਾਰਾਜੇ ਕਾਲ ਨੇ ਮਿਟਾ ਸੁੱਟੇ ਨੇ। ਕਹਿੰਦੇ ਅਵਤਾਰਾਂ ਨੂੰ ਵੀ ਪਕੜ ਬਣ ਗਈ, ਪਰਿਵਾਰ ਛੱਡਣਾ ਨਹੀਂ ਸੀ ਚਾਹੁੰਦੇ, ਪਛਤਾ ਕੇ ਦੁਨੀਆ ਤੋਂ ਚਲੇ ਗਏ। ਜੇ ਕੋਈ ਰਹਿੰਦਾ ਹੈ ਤੇ ਉਹ ਇੱਕ ਅਕਾਲ ਹੈ, ਦੂਜਾ ਕੋਈ ਪੈਦਾ ਨਹੀਂ ਹੋਇਆ। ਸੋ ਇਹ ਉਦਾਹਰਨਾਂ ਨੂੰ ਪੜ੍ਹ ਸੁਣ ਕਰਕੇ ਹੌਸਲਾ ਹੀ ਹੈ ਬੰਦਾ ਧਾਰ ਲਵੇ ਵੀ ਇੱਥੇ ਕੋਈ ਰਹਿਣ ਵਾਲਾ ਨਹੀਂ ਹੈ। ਰਾਮਚੰਦਰ ਮਹਾਰਾਜ ਦੇ ਘਰੋਂ ਮਾਤਾ ਸੀਤਾ ਵਿਛੜ ਗਈ, ਮਨ ਮੈਂ ਝੂਰੈ ਰਾਮਚੰਦ ਸੀਤਾ ਲక్ష్ਮਣ ਜੋਗ। ਵੱਡੇ ਵੱਡੇ ਅਵਤਾਰ ਵੈਰਾਗ ਵਿੱਚ ਆ ਜਾਂਦੇ ਨੇ। ਕ੍ਰਿਸ਼ਨ ਜੀ ਮਹਾਰਾਜ ਦਾ ਜੀਵਨ ਪੜ੍ਹਿਓ ਕਦੇ। ਯਾਦਵ ਕੁੱਲ ਨੂੰ ਸ਼ਰਾਪ ਦਿੱਤਾ ਦੁਰਵਾਸਾ ਨੇ, ਸਾਰੀ ਕੁੱਲ ਦਾ ਸਰਵਨਾਸ਼ ਹੋ ਗਿਆ। ਇੱਕ ਜੰਗਲ ਦੇ ਵਿੱਚ ਰੁੱਖ ਦੇ ਹੇਠਾਂ ਲੇਟੇ ਨੇ ਨਦੀ ਦੇ ਕੰਢੇ। ਸਮੇਂ ਦੇ ਅਵਤਾਰ ਨੇ, ਮਹਾਂਪੁਰਸ਼ ਨੇ। ਜਾਏ ਸੁਤਾ ਪ੍ਰਭਾਸ ਵਿੱਚ, ਗੋਡੇ ਉੱਤੇ ਪੈਰ ਪਸਾਰੇ, ਚਰਨ ਕਮਲ ਵਿੱਚ ਪਦਮ ਹੈ, ਝਿਲਮਿਲ ਝਲਕੈ ਵਾਂਗੀ ਤਾਰੇ। ਕਹਿੰਦੇ ਕ੍ਰਿਸ਼ਨ ਜੀ ਮਹਾਰਾਜ ਰੁੱਖ ਦੇ ਥੱਲੇ ਲੇਟੇ ਸਨ। ਉਹ ਪ੍ਰਭਾਸ ਜਗ੍ਹਾ ਹੈ, ਤੀਰਥ ਦਾ ਨਾਮ ਹੈ। ਲੇਟੇ ਹੋਏ ਨੇ ਤੇ ਜਿਵੇਂ ਆਪਾਂ ਕਈ ਵਾਰ ਗੋਡੇ ਦੇ ਉੱਤੇ ਗੋਡਾ ਰੱਖ ਕੇ ਇੱਕ ਪੈਰ ਉਠਾ ਲਈਦਾ ਹੈ ਨਾ, ਇਉਂ ਆਰਾਮ ਫਰਾਮੋਸ਼ ਸਨ। ਇੱਕ ਸ਼ਿਕਾਰੀ ਸ਼ਿਕਾਰ ਖੇਡਣ ਆਇਆ, ਬੱਧਕ ਆਉਂਦਾ ਹੈ। ਇਹ ਬਾਲੀ ਹੀ ਸੀ ਜਿਸ ਦਾ ਵਧ ਸ੍ਰੀ ਰਾਮਚੰਦਰ ਨੇ ਕੀਤਾ। ਰਾਮਚੰਦਰ ਵਿਸ਼ਨੂੰ ਦੇ ਅਵਤਾਰ ਕ੍ਰਿਸ਼ਨ ਬਣ ਗਏ ਤੇ ਬਾਲੀ ਇਹ ਬੱਧਕ ਬਣ ਕੇ ਪੈਦਾ ਹੋਇਆ। ਲੈਣਾ ਦੇਣਾ ਸਭ ਨੂੰ ਦੇਣਾ ਪੈਂਦਾ ਹੈ। ਬਾਣੀ ਦਾ ਇੱਕ ਫਰਮਾਨ ਹੈ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ ਨਾ ਦੀਜੈ ਅਵਰ ਜਨਾ। ਬੰਦਾ ਕਿਵੇਂ ਕਰਮਗਤ ਤੋਂ ਬਚੇਗਾ ਜੇ ਅਵਤਾਰ ਨਹੀਂ ਬਚੇ ਤੇ?
ਕੀ ਆਂਦੇ ਹੁੰਦੇ, ਜੋ ਬੀਜਿਆ ਉਹ ਵੱਢਣਾ ਪੈਂਦਾ ਹੈ। ਜੇ ਮੇਰੀ ਫਸਲ ਮਾੜੀ ਹੈ, ਇਹਦਾ ਮਤਲਬ ਇਹ ਨਹੀਂ ਮੈਂ ਗਵਾਂਢੀਆਂ ਦੀ ਵੱਢ ਕੇ ਆਨੰਦ ਲੈ ਲਵਾਂ, ਆਪਣੀ ਫਸਲ ਕਿਸੇ ਹੋਰ ਦੇ ਹਿੱਸੇ ਰੱਖ ਦਵਾਂ। ਇਦਾਂ ਕਰਮਗਤ ਦੀ ਫਸਲ ਜਿਹੜੀ ਹੈ ਬਦਲੀ ਨਹੀਂ ਜਾਂਦੀ। ਜਿੰਨੇ ਬੀਜਿਆ ਹੈ ਕੱਟਣਾ ਉਹਨੂੰ ਹੀ ਪਵੇਗਾ। ਕੋਈ ਕਿਸੇ ਦੇ ਜਗ੍ਹਾ ਤੇ ਭੋਗ ਨਹੀਂ ਸਕਦਾ, ਨਾ ਕੋਈ ਦੁੱਖ ਭੋਗੇ ਨਾ ਸੁੱਖ ਭੋਗੇ।